2 ਜਨਵਰੀ ਨੂੰ ਅਯੋਧਿਆ ਵਿੱਚ ਬਣਾਏ ਜਾ ਰਹੇ ਭਗਵਾਨ ਸ਼੍ਰੀ ਰਾਮ ਦੇ ਅਦੁੱਪਤ ਮੰਦਰ ਵਿੱਚ ਸ਼੍ਰੀ ਰਾਮ ਜੀ ਦੇ ਬਾਲ ਰੂਪ ਦੇ ਪਵਿੱਤਰ ਸਰੂਪ ਤੋਂ ਪਹਿਲਾਂ ਲੁਧਿਆਣਾ ਵਿੱਚ ਵਿਸ਼ੇਸ਼ ਸਵੈਟਰਾਂ ਤਿਆਰ ਕੀਤੀਆਂ ਜਾ ਰਹੀਆਂ ਮੌਜੂਦਾ ਸਮੇਂ ਵਿੱਚ ਪੰਜ ਰੰਗਾਂ ਵਿੱਚ ਬਣਾਏ ਜਾ ਰਹੇ ਇਹਨਾਂ ਸਵੈਟਰਾਂ ਤੇ ਅਯੋਧਿਆ ਤੇ ਸ਼੍ਰੀ ਰਾਮ ਤੋਂ ਇਲਾਵਾ ਸ਼੍ਰੀ ਰਾਮ ਮੰਦਰ ਨੂੰ ਵੀ ਦਰਸਾਇਆ ਗਿਆ ਹੈ। ਅਯੋਧਿਆ ਤੇ ਦਿੱਲੀ ਸਮੇਤ ਵੱਖ-ਵੱਖ ਹਿੱਸਿਆਂ ਤੋਂ ਸ਼੍ਰੀ ਰਾਮ ਭਗਤਾਂ ਤੋਂ ਇਹਨਾਂ ਸਵੈਡ ਸ਼ਰਟਾਂ ਦੇ ਆਰਡਰ ਆ ਰਹੇ ਹਨ। ਜਿਸ ਲਈ ਦਿਨ ਰਾਤ ਇਸ ਦਾ ਕੰਮ ਚੱਲ ਰਿਹਾ ਹੈ। ਜੀ ਮੇਰਾ ਨਾਮ ਮੁਕੇਸ਼ ਮਰਾਨ ਹੈ। ਸਭ ਤੋਂ ਪਹਿਲੇ ਜੈ ਕਾਰਾਮਾ ਚਿੰਤਪੁਰਨੀ ਦਾ ਬੋਲ ਸਾਂਚੇ ਦਰਬਾਰ ਕੀ ਜੈ। ਪੂਜਯਾ ਪਾਸ਼ੀ ਡੰਡੀ ਸਵਾਮੀ ਜੀ ਮਹਾਰਾਜ ਕੀ ਜੈ। ਜੈ ਕਾਰਾਮਾ ਵੈਸ਼ਨੋ ਦੇਵੀ ਦਾ ਬੋਲ ਸਾਂਚੇ ਦਰਬਾਰ ਕੀ ਜੈ। ਜੀ ਇਹ ਮੈਂ ਨਾ 8 ਸਾਲ ਪਹਿਲੇ ਸ਼੍ਰੀ ਨਰਿੰਦਰ ਚੰਚਲ ਜੀ ਇਸ ਫੈਕਟਰੀ ਚ ਆਏ ਸੀ ਉਸ ਤੋਂ ਬਾਅਦ ਉਹ ਕਟੜਾ ਚੁੰਕੀ ਕਰਦੇ ਸੀ 31 ਦਸੰਬਰ ਨੂੰ ਉੱਥੇ ਦੀ ਟੀਮ ਜਿਹੜੀ ਹੁੰਦੀ ਸੀ ਉਹਨਾਂ ਦੇ ਡਰੈਸੇਸ ਮੈਂ ਬਣਾਉਂਦਾ ਸੀਗਾ ਫਿਰ ਉਹ ਚਲੇ ਗਏ ਮਹਾਰਾਣੀ ਦੇ ਚਰਨਾ ਦੇ ਵਿੱਚ ਉਹ ਫਿਰ ਮੇਰੇ ਸੁਪਨੇ ਦੇ ਵਿੱਚ ਆਏ ਕਹਿੰਦੇ ਕਾਕਾ ਇਸ ਵਾਰੀ ਨਾ ਤੂੰ ਅਯੁੱਧਿਆ ਦਾ ਪੀਸ ਬਣਾ ਫਿਰ ਇੱਕ ਸਟੋਰੀ ਸੁਣਦੇ ਹੋਂ ਨਾ ਮਾ ਭਗਵਤੀ ਦੀ ਮਾ ਵੈਸ਼ਨੂ ਦੇਵੀ ਜੋ ਇੱਕ ਡਿਵਾਈਨ ਸ਼ਕਤੀ ਹੈ ਉਹਨਾਂ ਦੇ ਵੀ ਅਰਾਧੇ ਜਿਹੜੇ ਨੇ ਸ਼੍ਰੀ ਰਾਮ ਜੀ ਨੇ ਉਹ ਮਾਤਾ ਰਾਣੀ ਦੀ ਕਿਰਪਾ ਹੋਈ ਚੰਚਲ ਜੀ ਦਾ ਅਸ਼ੀਰਵਾਦ ਹੋਇਆ ਤੇ ਮੇਰੇ ਭਈਆ ਨੇ ਇੱਕ ਸਚਿਨ ਕਪੂਰ ਜੀ ਮੈਨਾਂ ਨੂੰ ਕਿਹਾ ਤੁਸੀਂ ਅਯੁੱਧਿਆ ਦਾ ਪੀਸ ਮੈਨੂੰ ਬਣਾ ਕੇ ਦਿਓ ਇੱਕ ਡਿਜ਼ਾਈਨ ਬਣਾ ਕੇ ਦਿਓ ਤਾਂ ਦੋਨਾਂ ਨੇ ਇਹ ਡਿਜ਼ਾਈਨ ਬਣਾ ਕੇ ਦਿੱਤਾ ਤੇ ਉਹ ਮੈਂ 30 ਪੀਸ ਹੀ ਬਣਾਉਣੇ ਚਾਏ ਪਰ ਮੈਨੂੰ ਰਿਸਪੌਂਸ ਇਹਨਾਂ ਮਿਲਣਾ ਸ਼ੁਰੂ ਹੋ ਗਿਆ ਰਾਮ ਪ੍ਰੇਮੀਆ ਦਾ ਰਾਮ ਭਗਤਾ ਦਾ ਕਿ ਉਹ ਮਾਲ ਬਣੀ ਜਾ ਰਿਹਾ ਹੈ ਆਰਡਰ ਆਈ ਜਾ ਰਿਹਾ ਤੇ ਮੈਂ ਮਾਲ ਬਣਾਈ ਜਾ ਰਿਹਾ ਆਰਡਰ ਸਪਲਾਈ ਕਰੀ ਜਾ ਰਿਹਾ ਕਿੰਨੇ ਸਾਰੇ ਹੁਣ ਤੱਕ ਪੀਸ ਬਣਾ ਚੁੱਕੇ ਆ ਸਰ ਮੇਰੇ ਕੋ ਖੁਦ ਗਿਣਤੀ ਨਹੀਂ ਹੈਗੀ ਮੇਰਾ ਵਟਸਐਪ ਤੇ ਮੈਸੇਜ ਆਈ ਜਾ ਰਿਹਾ ਬਈਆ ਪੀਸ ਸਾਨੂੰ ਭੇਜੋ ਸਾਨੂੰ ਭੇਜੋ ਸਾਨੂੰ ਪੁੱਜੋ ਜਦੋਂ ਵੀ ਕੋਈ ਪੀਸ ਲੈ ਆਂਦਾ ਹੈ ਤਾਂ ਮੈਂ ਉਹਨੂੰ ਪੁੱਛਦਾ ਵੀ ਇੰਨੇ ਪੀਸ ਤੂੰ ਕੀ ਕਰਨੀ ਹੈ ਉਹ ਕਹਿੰਦਾ ਯਾਰ 500 ਸਾਲ ਬਾਅਦ ਦੀਵਾਲੀ ਆ ਰਹੀ ਹੈ ਅੱਗੇ ਦੀਵਾਲੀ ਤੇ ਅਸੀਂ ਬਰਤਨ ਵੰਡਦੇ ਸੀ ਇਸ ਵਾਰੀ ਮੈਂ ਆਪਣੇ ਸਾਰੇ ਰਿਲੇਟਿਵਸ ਨੂੰ ਆ ਅਯੁੱਧਿਆ ਦਾ ਪੀਸ ਦੇਣਾ ਵੈ ਇਸ ਕਰਕੇ ਜਿਹੜਾ ਵੀ ਆਂਦਾ ਆਪਣੇ ਦੀ ਵੀ ਲੈ ਕੇ ਜਾਂਦਾ ਹੈ ਆਪਣੇ ਰਿਸ਼ਤੇਦਾਰ ਵੀ ਵੀ ਲੈ ਕੇ ਜਾਂਦਾ ਆ ਆਰਡਰ ਕਿਹੜਾ ਕਿਹੜਾ ਤੋਂ ਆ ਰਿਹਾ ਆ ਆਰਡਰ ਮੈਨੂੰ ਦਿੱਲੀ ਤੋਂ ਬਹੁਤ ਆ ਰਿਹਾ ਫਿਰੋਜ਼ਪੁਰ ਤੋਂ ਕਪੂਰਥੱਲੇ ਤੋਂ ਜਲੰਧਰ ਤੋਂ ਇਸ ਤਰ੍ਹਾਂ ਕਰਕੇ ਮੈਨੂੰ ਹਰ ਸ਼ਹਿਰ ਤੋਂ ਫੋਨ ਆ ਰਿਹਾ ਤੇ ਮੈਂ ਮਾਲ ਭੁਗਤਾਈ ਜਾ ਰਿਹਾ ਖੁਦ ਜਾਣਾ ਰਾਤ ਨੂੰ ਬਸ ਤੇ ਪੀਛ ਦੇ ਜਾਂਦਾ ਕੋਈ ਜਿੱਦਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕਿਹਾ ਵੀ ਤੁਸੀਂ 22 ਜਨਵਰੀ ਨੂੰ ਨਹੀਂ ਆਣਾ ਤੇ ਉਹ 22 ਜਨਵਰੀ ਇੱਕ ਦੀਵਾਲੀ ਦਾ ਦਿਨ ਹੈ ਉਹ ਅਯੁੱਧੇ ਦਾ ਪੀਸ ਪਾ ਕੇ ਹੀ ਆਪਣੇ ਆਪ ਨੂੰ ਐਸੀ ਫੀਲਿੰਗ ਲੈਣਗੇ ਕਿ ਉਹ ਅਯੋਧਿਆ धाम ਦੇ ਵਿੱਚ ਹੀ ਹੈ ਕਿਉਂਕਿ ਅੰਦਰ ਵੀ ਤੂੰ ਬਾਹਰ ਵੀ ਤੂੰ ਮੇਰੇ ਰੋਮ ਰੋਮ ਵਿੱਚ ਤੂੰ ਤੂੰ ਹੀ ਮਾਤਾ ਤੂੰ ਹੀ ਪਿਤਾ ਹੈ ਤੂੰ ਹੀ ਤੋ ਰਾਧਾ ਕਾ ਸ਼ਾਮ ਹੈ ਰਾਮ ਹੈ ਰਮ ਹਰ ਜਗ੍ਹਾ ਰਾਮ ਰਾਮ ਹੀ ਹੋਵੇ ਅੰਦਰ ਵੀ ਔਰ ਬਾਹਰ ਵੀ ਧਰਮ ਜਿਹੜਾ ਹੈ ਉਹਨੂੰ ਕਿਹਾ ਜਾਂਦਾ ਧਾਰਨ ਕਰਨਾ ਜਿਹੜਾ ਇਹ ਭਾਰਤ ਦਾ ਬੂਖੰਡ ਹੈ ਇੱਥੇ ਮੋਸਟਲੀ ਸਨਾਤਨੀ ਲੋਕ ਰਹਿੰਦੇ ਆ ਹਿੰਦੂਤਵ ਲੋਕ ਰਹਿੰਦੇ ਆ ਇਸ ਸਨਾਤਨ ਦੇ ਪ੍ਰਚਾਰ ਵਾਸਤੇ श्री राम जी इस भूखंड ਦੇ ਰਾਜਾ ਨੇ ਤੇ ਉਹਨਾਂ ਦੇ ਨਾਮ ਨਾਲ ਉਹ ਅੰਦਰ ਵੀ राम ਬਾਹਰ ਵੀ राम ਸਭ ਕੇ राम ਸਭ ਮੇ राम ਇਹ ਸੋਚ ਨਾਲ ਇਹ ਪੀਸ ਡਿਜ਼ਾਈਨ ਕੀਤਾ